ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਟਾਈਮ ਹੋ ਗਿਆ ਕੋਈ ਸਾਢੇ ਬਾਰਾਂ ਇੱਕ ਦਾ, ਤੇ ਚੱਲੇ ਆ ਉੱਥੇ। ਬੱਤੀ ਤੇ ਸ਼ਾਮੀ ਪਈ ਆਉਣੀ ਆ ਤੇ ਸਵੇਰੇ ਬੱਤੀ ਬੰਦ ਹੋ ਜਾਂਦੀ, ਤੁਹਾਨੂੰ ਦੱਸਿਆ ਹਨਾ। ਤੇ ਉੱਥੇ ਫਰੇਮ ਜਿਹਾ ਸੈੱਟ ਸੁੱਟ ਕਰਦੇ ਆ ਅੱਜ, ਉਹਨੂੰ ਪੇਂਟ ਸ਼ੇਡ ਕਰਨਾ ਵਾ। ਤੇ ਪੇਂਟ ਪੇਂਟ ਤੇ ਕੱਲ੍ਹ ਦਾ ਕੀਤਾ ਮੈਂ ਉਹਨੂੰ, ਉੱਪਰਲਾ ਫਰੇਮ ਜਿਹੜਾ ਓ ਟੀ ਐਸ ਦਾ ਫਰੇਮ ਆ, ਉਹਨੂੰ ਮਤਲਬ ਪੇਂਟ ਕੀਤਾ ਵਾ ਤੇ ਉਹ ਫਿੱਟ ਕਰਨਾ, ਫਿਟਿੰਗ ਕਰਦੇ ਉਹਨੂੰ ਜਾਲੀ ਜੁਲੀ ਲਾ ਕੇ। ਤੇ ਦੀਪ ਵੀ ਉੱਥੇ ਆਇਆ, ਦੀਪ ਕਹਿੰਦਾ ਭਾਜੀ ਆਓ ਸ਼ਰਦਾਈ ਬਣਾਉਂਦੇ ਆ ਉੱਥੇ, ਸਮਾਨ ਸਮੂਨ ਕਾਜੂ ਬਦਾਮ ਵਗੈਰਾ ਉਹਨੇ ਖੜਿਆ ਸਾਰਾ ਸਮਾਨ। ਚਲੋ ਫਿਰ ਤੁਹਾਨੂੰ ਮਿਲਦੇ ਹਾਂ ਉੱਥੇ ਜਾ ਕੇ, ਜੁੜੇ ਰਹਿਣ ਤੱਕ ਵਲੋਗ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਜੀਂਦੇ ਵਸਦੇ ਰਹੋ, ਬਾਬਾ ਜੀ ਤਰੱਕੀਆਂ ਬਖਸ਼ਣ, ਕੰਮਾਂ ਕਾਰ 'ਚ ਵਾਧੇ ਪਾਏ ਪਰਮਾਤਮਾ ਤੁਹਾਡੇ, ਇੱਦਾਂ ਪਿਆਰ ਦਿੰਦੇ ਰਹੋ। ਚਲੋ ਫਿਰ ਲੈ ਕੇ ਚੱਲੀਏ ਤੁਹਾਨੂੰ, ਫਿਰ ਮਿਲਦੇ ਉੱਥੇ ਜਾ ਕੇ।
ਨਹੀਂ ਨਹੀਂ, ਖਾਲੀ ਲਿਆਂਦਾ ਸਿਲੰਡਰ ਹੈ।
ਨਿੱਕਾ ਜਿਹਾ ਖਾਲੀ ਏ, ਬੰਦਾ ਚਾਹ ਦੀ ਲੋੜ ਪੈਂਦੀ, ਇਹ ਬਸ ਖਾਲੀ ਲਿਆਉਣਾ ਕਿ ਇਹਨਾਂ ਨੇ ਕਰਨਾ ਕੀ।
ਖਾਲੀ ਕਰਨਾ। ਦੁੱਧ ਵੀ ਉਹ ਦੁੱਧ ਕਹਿਣ ਡਿਆ, ਪਾਣੀ ਲਿਆਂਦਾ, ਮੈਂ ਕਿਹਾ ਦੁੱਧ ਲਿਆਂਦਾ ਹੋਊਗਾ ਵਾ। ਮਾੜਾ ਜਿਹਾ ਇੱਕ ਵਾਰੀ ਨਾ ਪਾਣੀ ਪਾ ਕੇ ਨਾ ਰੱਖ ਲੈਣਾ ਚਾਹੀਦਾ। ਦੋ ਵਾਰੀ ਉਹਦਾ ਧੋ ਲਿਆ ਵਾ, ਫੇਰ ਇੱਕ ਵਾਰੀ ਮਾੜਾ ਜਿਹਾ।
ਠੀਕ ਆ।
ਉਹ ਡੰਡਾ ਫੜਾ, ਉਹ ਡੰਡਾ ਫੜਾ। ਮੈਂ ਵੀ ਬੋਰਡ ਬਾੜ ਨਾ ਕਿਤੇ ਗਿੱਲਾ ਹੋਵੇ ਕਰੀਏ ਮਾੜਾ ਮੋਟਾ।
ਹਾਂ ਚਾਹੀਦਾ, ਚਲੋ।
ਨਹੀਂ, ਮਜ਼ਾਕ ਨਹੀਂ ਕਰ, ਇਹ ਸ਼ੁਰੂ ਕਰਨਾ ਹੈ, ਸ਼ੁਰੂ ਕਰ ਦੇਣਾ। ਆ ਵੇਖੋ ਤੁਹਾਡੇ ਸਾਹਮਣੇ ਆ ਜਿੱਥੇ ਫਰਸ਼ ਲੱਗਣਾ ਨੂੰ ਫਰਸ਼ ਪਾ ਕੇ ਤੇ ਟੀਨਾਂ ਨਹੀਂ ਪਾਉਣੀਆਂ ਹੁਣ, ਲੈਂਟਰ ਪਾ ਦੇਣਾ ਇੱਕ ਬਾਰਾਂ ਫੁੱਟ ਤੇ ਰੱਖ ਕੇ। ਪਾਉਣਾ ਤਾਂ ਲੈਂਟਰ ਹੀ ਹੈ ਬਾਅਦ ਚ, ਐਵੇਂ ਫੇਰ ਤੁਹਾਡੇ ਵਾਲਾ ਚੱਕਰ ਨਹੀਂ ਕਰਨਾ, ਮੁੜ ਕੇ ਪੈਸੇ ਲੱਗ ਜਾਣ ਫੇਰ, ਕਿ ਨਹੀਂ? ਇੱਕੋ ਵਾਰੀ ਬਸ ਕਰ ਦੇਣਾ ਕੰਮ ਤੇ ਮੁੜ ਕੇ ਇਹ ਬਸ ਇਹ ਵੀ ਸੀਮਟ ਸੂਮਟ ਰੱਖਣ ਵਾਸਤੇ ਹੋ ਜਾਊਗਾ ਨਾ ਯਾਰ।
ਨਹੀਂ ਲੈ ਵੀ ਮਠਾਰੂ ਸਾਹਿਬ ਨੂੰ ਉਡੀਕਣ ਡਿਆ ਬੜੇ ਚਿਰ ਦਾ ਵਿਚਾਰਾ ਆਣ ਕੇ।
ਮੈਂ ਬੜੇ ਚਿਰ ਦਾ, ਸਹੀ ਗੱਲ ਹੀ, ਮੈਂ ਕਿਹਾ ਤੁਸੀਂ ਆ ਕੇ ਤੇ ਪਾਪਾ ਦੇ ਮ- ਮੱਤ ਮਾਰ ਦੇਣ ਲੱਗਾ ਸੀ ਬਾਲਟੇ ਚਕਾ ਚਕਾ।
ਬਾਈ
ਮੈਂ ਤੁਹਾਡੇ ਆਸਰੇ ਮੈਂ ਰੁਕ ਗਿਆ।
ਅੱਗੇ ਨਹੀਂ, ਮੈਂ ਤੇ ਟੀ-ਸ਼ਰਟ ਵੇਖੀ ਆ, ਇਹ ਆਂਦੀ ਨਹੀਂ ਹੋਰ ਬੈਠਾ ਕੋਈ ਉੱਤੇ ਬਿੰਨੂ ਜਿਹਾ ਰੱਖ ਕੇ। ਮੈਂ ਕਿਹਾ ਨਹੀਂ, ਉਹੋ ਹੀ ਆ।
ਹਾਂ, ਮੈਂ ਮੈਂ ਉੱਧਰ ਡਿਆ ਸੀ ਤਾਂ ਰੋੜੀ ਜੀ ਪਾਉਣ ਡਿਆ ਸੀ ਯਾਰ, ਮਿਰਚਾਂ ਵੱਧ ਗਈਆਂ ਸੀ।
ਲੈ ਵੀ ਮਟੀਰੀਅਲ ਪਾਤਾ ਵਾ ਸਾਰਾ ਹੀ। ਇਹ ਕੱਲ ਤੂਫਾਨ ਕੋਲ ਸਿੱਖ ਕੇ ਆਇਆ, ਤੂਫਾਨ ਸਿੰਘ ਕੋਲ ਸਿੱਖ ਕੇ ਆਇਆ ਹੈਗਾ।
ਐਰਕਾ ਦੁੱਧ ਆਹੋ ਆ ਤੂਫਾਨ ਸਿੰਘ ਸਿੱਖ ਆਇਆ। ਐਰਕਾ ਦੁੱਧ ਨਹੀਂ ਪਹਿਲਾਂ ਪਾਉਣਾ, ਅਸੀਂ ਮੱਖਣ ਕੱਢ ਛੜਿਆ ਉਦੋਂ ਵੇਖਿਆ ਰਗੜ ਰਗੜ।
ਆਹੋ ਆਹੋ।
ਉਹ ਕਹਿੰਦਾ ਮੱਖਣ ਅਹ ਦੁੱਧ ਜਿਹੜਾ ਨਹੀਂ ਬਾਅਦ ਚ ਪਾਈਦਾ ਵਾ।
ਹੂੰ ਹੂੰ ਹੂੰ।
ਹਾਂ।
ਪੱਖਾ। ਤੁਹਾਡੀ ਟੀ ਸ਼ਰਟ ਬੜੀ ਸੋਹਣੀ ਅੱਜ ਪਾਈ ਤੁਸੀਂ।
ਹੂੰ।
ਹਾਂ, ਟਰੱਕ ਵਾਲਾ ਮੁੰਡਾ ਲੱਗਣ ਡਿਆ।
ਆਜੋ ਆਜੋ ਆਜੋ, ਹੋ ਗਈ ਤਿਆਰ।
ਕਹ ਲੈ ਆਓ ਗਲਾਸ।
ਹੂੰ।
ਲੈ ਆਓ, ਲੈ ਆਓ ਗਲਾਸ।
ਲੈ ਆਓ ਗਲਾਸ, ਪਾ ਲਓ ਕੱਚੀ।
ਇਹ ਇਹ ਤਾਂ ਬਣਾਉਣ ਡੇ ਹਨਾ ਸਰਦਾਈ ਕਿ ਇੱਕ ਤਰੀਕ ਨੂੰ ਮਹੂਰਤ ਜੋ ਉਹਦੀ ਖੁਸ਼ੀ ਵਿੱਚ।
ਉਹਦੀ ਖੁਸ਼ੀ ਵਿੱਚ ਪਹਿਲਾਂ ਬਣ ਲਈ।
ਨਹੀਂ ਪਤਾ।
ਮੈਨੂੰ ਨਹੀਂ ਪਤਾ, YouTube ਤੇ ਵੇਖੋ ਭਲਾ।
ਗਲਾਸ ਲੈ ਆਓ ਆਪਣਾ, ਬੋਲ ਦੇਣੀ ਹੈ, ਬਣ ਗਈ ਜੇ।
ਚਾਬੀ ਉਹ ਲੈ ਗਿਆ ਭਲਾ?
ਹੈ?
ਉਹ ਚਾਬੀ ਲੈ ਗਿਆ ਭਲਾ ਮੁੰਡਾ?
ਨਹੀਂ, ਇੱਥੇ ਹੁਣੇ ਮੁੰਡਾ ਕਿੱਥੇ ਵਿਚਾਰਾ ਉਹ ਲੈ ਗਿਆ ਲੈ।
ਨਹੀਂ ਲੈ ਗਿਆ, ਕੱਲ ਲੈ ਗਿਆ ਸੱਚ। ਆ ਗਈ ਬੱਤੀ ਫੇਰ।
ਚਲੋ ਕੋਈ ਨੀ। ਬੱਤੀ ਆ ਗਈ, ਉਹ ਵੀ ਬੱਤੀ ਆ ਗਈ।
ਕਿੱਡੇ ਖੁਸ਼ ਖੁਸ਼ ਵੀ ਕਿੰਨੇ ਹੋਏ, ਲੈਟ ਆ ਗਈ।
ਹੋਰ ਕੀ ਹੈ, ਤੈਨੂੰ ਮੋਬਾਈਲ ਦੀ ਬੱਤੀ ਵੀ ਸ਼ਾਮਾਂ ਨੂੰ ਵੇਖਣ ਨੂੰ ਮਿਲਦੀ।
ਫਿਰ ਉਹਨੂੰ ਫੋਨ ਕਰ ਉਹਨੂੰ ਮੁੰਡੇ ਨੂੰ।
ਪਾ ਦੇ ਦੁੱਧ ਹੁਣ।
ਹਾਂ ਆ।
ਪਾ ਦੇ, ਬਸ ਬਣ ਗਈ।
ਮਿੱਠਾ ਸੱਚ ਲਿਆਂਦਾ ਨਹੀਂ, ਮਿੱਠਾ ਲਿਆਂਦਾ ਜੀ ਤਾਂ ਵੀ।
ਲੈ ਤੂੰ ਤੂੰ ਲਿਆਉਣਾ।
ਓਹੋ, ਖੰਡ ਤੇ ਲਿਆਂਦੀ ਨਹੀਂ ਯਾਰ, ਸੱਚ ਚੇਤਾ ਆਇਆ। ਫੇਰ ਹੁਣ ਲੈ ਕੇ ਆਵਾਂ?
ਫਿੱਕੀ ਫਿੱਕੀ ਪੀ ਲੂ ਵੈਸੇ ਡੈਡੀ ਵਾਸਤੇ ਸਹੀ, ਡੈਡੀ ਵਾਸਤੇ ਬਣ ਗਈ।
ਨਹੀਂ ਨਹੀਂ, ਸਹੀ ਗੱਲ, ਮਿੱਠਾ ਲਿਆਵਾਂ ਲਿਆਵਾਂ ਹੁਣ ਜਾ ਕੇ ਮੈਂ।
ਲੈ
ਇੱਥੇ ਨਹੀਂ ਰੱਖਿਆ ਤੁਸੀਂ ਯਾਰ ਖੰਡ ਖੁੰਡ? ਰੱਖੀ ਹੋਣੀ ਆ।
ਖੰਡ ਉੱਥੇ ਦੱਸ,
ਲਿਆਉਣਾ ਹਾਂ,
ਇੱਥੇ ਗੈਸ ਨਹੀਂ ਹੈਗਾ, ਖੰਡ ਕਿੱਥੋਂ ਆਉਣੀ? ਕਿੱਥੋਂ ਮਿਲੂਗੀ? ਇਹਦੇ ਤੋਂ ਮਿਲ ਜਾਣੀ ਦੁਕਾਨ ਤੋਂ।
ਇੱਥੇ ਹੀ ਜਾਣਾ, ਲਿਆ ਲੈ ਕੇ ਆਉਣਾ ਯਾਰ।
ਕੁਛ ਨਹੀਂ ਯਾਰ, ਖੰਡ ਲੈ ਕੇ ਨਹੀਂ ਆਇਆ ਜਵਾਨ।
ਦਹਾਂ ਦਹਾਂ ਦੀ ਲੈ ਆਵਾਂ।
ਖੰਡ
ਖੰਡ ਹੈ ਆਪਣੇ ਕਿਤੇ?
ਫੋਨ ਹੈ ਹਾਂ ਬਾਬਾ ਕੋਲ।
ਜਵਾਨ ਸਰਦਾਈ ਬਣਾਉਣ ਡਿਆ ਤੇ ਖੰਡ ਲਿਆਂਦੀ ਨਹੀਂ।
ਨਹੀਂ ਹੈਗੀ ਖੰਡ, ਦੱਸੋ ਯਾਰ।
ਮੈਨੂੰ ਲੱਗਦਾ ਫੋਨ ਲੈ ਗਿਆ ਹੋਵੇਗਾ।
ਇਹ ਭੈਣਾ ਮੇਰੇ ਨਾਲ ਨਾਰਾਜ਼ ਹੋ ਗਈ। ਇਹ ਕੀ ਬਣਾਉਣ ਲੱਗੇ ਉੱਪਰ, ਕੀ ਕਰਨ ਦੇ ਹੈ?
ਕੰਮ ਉਹ ਉੱਤੇ।
ਅੱਛਾ ਅੱਛਾ, ਮੈਂ ਸੌਰੀ ਫੀਲ ਕਰਦੀ ਆ।
ਲੈਣ ਦੀ ਖੰਡ ਭਰਾਵਾ।
ਕਿਹਦੇ ਕੋਲ ਲਿਆਂਦੀ?
ਉਹ ਦੁਕਾਨ ਵਾਲੇ ਪਾਪੇ ਪਾਪੇ ਨਹੀਂ ਹੋਰ ਲਾਚੀਆਂ ਤੇ ਪਾਈਆਂ ਨਹੀਂ, ਹਰੀਆਂ ਲਾਚੀਆਂ।
ਦੁਕਾਨ ਤੋਂ? ਹਾਂ। ਓ ਹੁਣ ਫੇਰ ਲਾਚੀਆਂ ਲੈ ਆ।
ਲਾਚੀਆਂ ਲੈ ਕੇ ਆਵਾਂ ਕਿ ਰਹਿਣ ਦੀ?
ਰਹਿਣ ਦੇ, ਰਹਿਣ ਦੇ।
ਰਹਿਣ ਦੇ ਲਾ।
ਗੱਲ ਹੈ ਕਿ ਅੱਗੇ ਖਰਚਾ ਬਹੁਤ ਹੋਣ ਡਿਆ।
ਹਾਂ ਹਾਂ।
ਕੱਪ ਕਰ ਲਿਆ ਸਾਫ਼ ਚੰਗੀ ਤਰ੍ਹਾਂ?
ਹੋਰ ਕਰ ਲਿਆ ਸਾਫ਼, ਦੱਸ।
ਠੀਕ। ਇਹ ਵੀ ਡਏ ਨੇ ਉੱਪਰ ਕੰਮ ਕਰਨ ਦੇ, ਕੋਠੇ ਤੇ ਗਰਿੱਲ ਲਾਉਣ ਦੇ।
ਹੂੰ।
ਕੋਈ ਕੱਪੜਾ ਖਿਸਕ ਜਾਣੇ।
ਹੂੰ, ਨਹੀਂ ਖਿਸਕਦਾ।
ਇੱਧਰਲੇ ਬੰਨੇ ਇੱਧਰਲੇ ਤਾਂ ਨੂੰ ਹੋਣ ਡਿਆ ਈ।
ਹੂੰ।
ਚੱਲ ਨਹੀਂ ਖੱਪ ਖੁੱਪ ਕੇ ਆ ਗਏ ਨੀ।
ਉਹ ਚਾਬੀ ਯਾਰ ਲੈ ਗਿਆ ਉਹ ਹੈ ਹੀ ਨਹੀਂ।
ਹੈਂ, ਕੌਣ ਲੈ ਗਿਆ? ਬਿੱਲੀ? ਬਿੱਲੀ ਲੈ ਗਈ।
ਓਹੋ ਯਾਰ,
ਆ ਫੜੇ ਹੋਏ ਇਹਦੇ ਲਾਗੋਂ।
ਨਹੀਂ ਨਹੀਂ, ਕੋਈ ਨਹੀਂ, ਕੋਈ ਨੀ, ਠੀਕ ਹੈ, ਠੀਕ ਹੈ।
ਕਿ ਆਂਦਾ ਖਿਸਕੀ ਜਾਂਦਾ ਕੱਪੜਾ ਜਿਹਾ।
ਨਹੀਂ ਖਿਸਕਦਾ।
ਚਾਬੀ ਆ ਕਿੱਥੇ ਤੇ ਵੇਖੀ।
ਇਹ ਕੀ ਹੋ ਰਿਹਾ ਭਲਾ? ਛਾਣਾ ਲੱਗ ਰਿਹਾ। ਠੀਕ ਹੈ,
ਪੰਜ ਰੁਪਈਏ ਕੇ ਬੋਲ ਦੋ।
ਠੀਕ ਹੈ।
ਪੰਜ ਰੁਪਈਏ ਕੇ ਬੜਾ ਸੋਹਣਾ ਕਹਿੰਦੇ ਹੁੰਦੇ ਤੁਰਤਰੇ।
ਯਾਰ ਨਹੀਂ ਪਤਾ ਨਹੀਂ।
ਹੁਣ ਨੀ ਕਹਿਣਾ, ਹੁਣ ਵਲੋਗ ਬਣ ਡਿਆ।
ਯਾਰ
ਨਹੀਂ ਹੈਗਾ ਵਾ ਗੱਡੀ ਦੀ ਕੋਈ ਚੀਜ਼।
ਮੈਂ
ਮੈਂ ਤੈਨੂੰ ਗੱਡੀ ਦੀ ਚਾਬੀ
ਕਿਹੜੀ ਕਿਹੜੀ ਚੀਜ਼ ਚਾਹੀਦੀ ਯਾਰ, ਪਤਾ ਲੱਗੇ।
ਉਹ ਹੀ ਚਾਹੀਦਾ ਯਾਰ।
ਚਾਬੀ ਲੈ ਆਓ ਮੁੰਡੇ ਦੇ ਕੋਲੋਂ, ਘਰੋਂ ਜਾ ਕੀ ਹੋਣਾ ਹੈ?
ਹੂੰ।
ਜਾਂ ਏਦਾਂ ਕਰੋ, ਮੇਰੀ ਗੱਲ ਸੁਣੋ, ਕਿਸੇ ਦੇ ਤਰਲੇ ਮਾਰਨ ਦੀ ਲੋੜ ਨਹੀਂ ਆ। ਉਹ ਡੈਡੀ ਕੋਲ ਜਾਓ, ਮੋਟਰਸਾਈਕਲ ਤੇ ਚਾਬੀਆਂ ਜਾਂ ਕੱਢ ਕੇ ਲਿਆਓ।
ਜਾਓ ਜਾਓ, ਮਿਹਨਤ ਨੂੰ ਹੀ ਫਲ ਲੱਗਣਾ।
ਮਜ਼ਾਕ ਨਹੀਂ, ਮਿਲ ਜਾਣੀਆਂ। ਫਲ ਨਹੀਂ ਲੱਗਾ, ਮਿਹਨਤ ਕਰ ਕਰ ਮਰ ਚੱਲੇ ਹੈ ਭਾਜੀ।
ਚਾਬੀ ਦੇਖਦੇ ਹਾਂ, ਹੋਣੀ ਚਾਹੀਦੀ ਕਿਤੇ ਨਾ ਕਿਤੇ।
ਉਹ ਯਾਰ, ਮੈਂ ਤੁਹਾਨੂੰ ਜਦੋਂ ਮੈਂ ਤੁਹਾਨੂੰ ਕਹਿਣ ਤੇ ਡਿਆ ਵਾਂ ਯਾਰ ਮਿਲ ਜਾਣੀ, ਤੁਸੀਂ ਡੈਡੀ ਕੋਲ ਜਾਓ ਯਾਰ।
ਨਾਲੇ ਉਹਨਾਂ ਨੇ ਕੋਈ ਸਰਦਾਈ ਪੀ ਲਓ ਆਣ ਕੇ, ਬਣ ਗਈ ਉਹਨਾਂ ਫੇਰ ਆਉਣਾ ਨੱਠਿਆ।
ਡੈਡੀ ਨੂੰ ਕਹਿ ਕੇ ਆਇਆ।
ਡੈਡੀ ਜਾ ਆ ਚਾਬੀ ਹੋ ਗਈ।
ਏਦਾਂ ਸੋਹਣਾ। ਓਹੋ, ਬਾਹਰ ਡੁੱਲ ਗਿਆ। ਹਾਂ, ਇਹ ਫਿਰ ਯਾਰਾਂ ਜੋਗੀ ਰਹਿ ਜਾਣੀ ਕੱਲੀ।
ਕਿਹੜੇ ਜਾ ਸਕਦੇ?
ਉੱਧਰ ਡੈਡੀ ਜੀ ਆਏ ਹੋਣੇ, ਉਧਰ ਕੰਮ ਕਰਨ ਡੇ ਪਲਾਟ 'ਚ।
ਸਾਰੇ ਪਾੜ ਦੇਣ ਲੱਗਾ, ਉਹ ਖੋਲਣਾ।
ਏਦਾਂ ਏਦਾਂ ਦੁੱਧ ਪਾਈਦਾ ਹੈ, ਜਾਚ ਨਹੀਂ ਤੁਹਾਨੂੰ।
ਡੈਡੀ ਨੇ ਅਸਲ ਜ਼ੁਕਾਮ ਹੋਇਆ।
ਜ਼ੁਕਾਮ ਹੈ ਡੈਡੀ?
ਆਹ ਕੰਮ ਕਰ ਦੋ ਕਾਂ ਪਾ ਗਾ।
ਇਹ ਆ ਬਰਫ ਦਾ ਡੂੰਘਾ ਡੈਡੀ ਕੱਢੀ ਨਾ।
ਏਦਾਂ ਹੀ ਪਾ ਦੇ, ਮੇਰਾ ਗਲਾ ਅੱਗੇ ਖਰਾਬ ਆ, ਖੰਡ ਪਾ ਦੇ।
ਉਹ ਨਹੀਂ ਯਾਰ,
ਮੈਂ ਚੱਲਿਆ।
ਲੈ ਬਣੀ ਗੱਲ ਕਿ ਨਹੀਂ? ਹੋਰ
ਵਧੀਆ, ਹੋਰ ਦੇ ਦੇ।
ਬਸ।
ਹੋਰ ਪਾਵਾਂ? ਕੋਈ ਨਹੀਂ, ਕੋਈ ਨਹੀਂ, ਪੀ ਲਾਂਗੇ, ਪੀ ਲਾਂਗੇ ਆਪਣਾ ਦੁੱਧ ਮਿਲ ਲਾਂਗੇ। ਹੋਰ ਥੋੜੀ ਜਿਹੀ ਨਾ।
ਡੈਡੀ ਤੇ ਪੀ ਕੇ ਚਲ ਗਏ ਆ ਤੇ ਹੁਣ ਇਹ ਆਪਣੇ ਵਾਸਤੇ ਬਣਦੀ ਹੁਣ।
ਕਹਿਣ ਡਈ ਉਹਦੇ ਜੋਗੀ ਵੀ ਖੜਨੀ ਇੱਕ ਗਲਾਸ ਤੇ ਮੰਮੀ ਜੋਗੀ ਵੀ ਇੱਕ ਲੈ ਜਾਵਾਂਗੇ, ਦੋ ਗਲਾਸ ਬਚਾਣੀ ਆ ਮੈਂ।
ਭਾਵੇਂ ਬਚੇ ਕੋਈ ਨਾ।
ਨਹੀਂ, ਮੈਂ ਬੋਤਲ ਭਰ ਕੇ ਲੈ ਜਾਣੀ ਆ, ਮੈਂ ਬੋਤਲ ਲਿਆਂਦੀ, ਮੇਰੀ ਗੱਡੀ 'ਚ ਪਈ ਬੋਤਲ।
ਇੱਥੇ ਭਰ ਲਾ।
ਨਹੀਂ, ਬੋਤਲ ਗੱਡੀ 'ਚ ਰੱਖੀ ਇੱਕ। ਪਲੇਟ ਕਰ ਲੱਡੂਆਂ ਦੀ ਇੱਕ ਵਧੀਆ ਜੀ।
ਦੀਪੂ ਵਿਚਾਰ ਦੀਪੂ ਵਿਚਾਰੇ ਨੂੰ ਇੱਕ ਗਲਾਸੀ ਦੇ ਦੀ ਆ ਪੀ।
ਦੇ ਦਿੰਦੇ, ਕੋਈ ਨਹੀਂ,
ਹਾਂ, ਇੱਥੇ ਪਾ ਦੇ, ਇੱਥੇ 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 ਆ ਨਿੱਕੀ ਜਿਹੀ ਇੱਥੇ।
ਕੋਈ ਨੀ ਦੇ ਦੇਣਾ। ਦੇ ਆ ਦੇ ਦੇਣਾ, ਪਾ ਦੇਣਾ ਵਾ।
ਹਾਂ।
ਆਖਾਂ ਮਿੱਠਾ ਤੇ ਪਾ ਦਾਂ। ਆ ਜਾ ਮੇਰਾ ਵੀਰ, ਇਹ- ਇਹ ਇੱਕ ਪਲੇਟ ਕਰਦੀ, ਨਾਲ ਇੱਕ ਲੱਡੂ ਵੱਧ ਕਰਦੀ।
ਲੈ ਆਇਆ ਇਹਨੂੰ।
ਕੈਂਚੀ ਨੇ ਸਮਾਨ ਹੀ ਨਹੀਂ ਪਾਇਆ ਤੇ।
ਕੈਂਚੀ ਨਹੀਂ ਹੈਗੀ।
ਆ ਜਾ, ਆ ਜਾ, ਆ ਜਾ ਮੇਰਾ ਭਰਾ, ਜਿੰਦਾ ਰਹਿ ਵੀਰਾ।
ਆ ਅੰਦਰ ਪਹਿਲਾਂ ਆ ਜਾ, ਗਲਾਸ ਪੀ ਲੈ ਇੱਕ।
ਆ ਜਾ, ਨਾਲੇ ਉਹਨੂੰ ਵੀ ਦੇ ਦੇ ਲਾ ਲਾ ਉਹਨਾਂ ਦਾ ਲੰਗਰ ਲਾਇਆ ਹੈ।
ਉਹ ਆਉਣ ਹੀ ਨਹੀਂ ਡਿਆ, ਚਲ ਗਿਆ ਈ।
ਨਹੀਂ ਨਹੀਂ ਆਣਾ ਆ ਕਰਦੇ ਕਰਦੇ।
ਇਹਨਾਂ ਦੇ ਪਾਇਆ ਹੀ ਨਹੀਂ।
ਵਿਚਾਰੇ ਨੇ ਤਿਆਰ ਕੀਤੀ ਬਣਾ, ਬੜਾ ਜ਼ੋਰ ਲਾਇਆ।
ਮਿੱਠਾ ਪਾਇਆ, ਹੋਰ ਕਿੰਨਾ ਕੁ ਪਾਣਾ ਮੈਂ?
ਫਿੱਕੀ ਜੀ ਲੱਗਦੀ।
ਆ ਪੀ ਕੇ ਵੇਖੋ ਯਾਰ ਭਲਾ ਮਿੱਠਾ ਕਿਦਾਂ, ਠੀਕ ਹੈ ਕਿ ਨਹੀਂ, ਵੇਖੋ ਭਲਾ।
ਠੀਕ ਆ ਯਾਰ,
ਹੂੰ ਬਹਿ ਜਾ, ਬਹਿ ਜਾ ਕਰਾਈ।
ਬਹੁਤ ਵਧੀਆ।
ਸਹੀ ਹੈ, ਨਹੀਂ ਠੀਕ ਹੈ ਯਾਰ।
ਸਰਦਾਈ ਪੀ ਕੇ ਲੱਡੂ ਖਾਣ ਲੱਗਾ।
ਮੂਲੀਆਂ ਬੋ ਮਾਰ ਗਈਆਂ।
ਹੈਂ,
ਚਲੋ।
ਭਾਂਡੇ ਭੂੰਡੇ ਧੋ ਦੇ ਚੰਗਾ।
ਮਨ ਪ੍ਰਸੰਨ ਕਰਨਾ।
ਮੈਂ ਚਲਾ ਚੱਲਿਆ ਉੱਪਰ।
ਕੱਲੇ ਗੱਲਾਂ ਕਰੀ ਜਾਂਦੇ, ਕੀ ਗੱਲ ਹੋ ਗਈ ਜੇ?
ਸਰਦਾਈ ਪੀ ਕੇ ਹੋ ਗਏ ਫ੍ਰੀ। ਹੁਣ ਵਿਚਾਰੇ ਨੇ ਭਾਂਡੇ ਵੀ ਸਾਫ਼ ਕਰਤੇ ਆ।
ਹਾਂ ਹਾਂ, ਮਾਸੀ ਨੂੰ ਦੇ ਦਿਓ।
ਚੱਲਿਆ ਹੁਣ ਘਰ। ਆਹੋ।
ਇੱਥੇ ਰੱਖੀ ਕਿ ਉੱਥੇ ਰੱਖਦਾ?
ਉੱਥੇ ਰੱਖ ਦੇ ਸਾਹਮਣੇ।
ਇੱਥੇ ਰੱਖ ਦਿੰਦਾ।
ਤੇ ਇੱਧਰ।
ਆਹ ਮੈਂ ਲੈ ਜੂੰਗਾ ਮੰਮੀ ਹੁਣ ਗੱਡੀ 'ਚ, ਇੱਥੇ ਪੈ ਰਹਿਣ ਤੇ ਕਰੀ ਜਾਊਂਗਾ।
ਆਹੋ।
ਚਲੋ।
ਆ ਉੱਧਰ ਪਿਆ ਲਿਆ ਪਤੀਲੇ ਵਾਲੀ।
ਹਾਂ, ਆ ਵੀ ਮੈਂ ਆਪਣਾ ਸਮਾਨ ਤਾਂ ਸਾਂਭ ਲਵਾਂ। ਚਲੋ, ਆ ਮੈਂ ਆਇਆ ਯਾਰ, ਮੈਂ ਨਾ ਠੀਕ ਆ।
ਇਹ ਡੇ ਨੇ ਜਾਲੀ ਲਾਉਣ ਗਰਿੱਲ ਨੂੰ। ਇਹ ਜਾਲੀ ਜ਼ਰੂਰੀ ਸੀ ਉਹ ਲਾਉਣੀ।
ਹਨੇਰਾ ਕਾਫੀ ਹੋ ਗਿਆ ਵਾ। ਠੀਕ ਆ। ਚੱਲਿਆ ਹੁਣ ਘਰੇ ਦੀਪ।
ਉੱਥੇ ਕਾਲੀ ਹੋ ਜਾਣੀ।
ਧਿਆਨ।
ਬੰਦੇ ਸਾਰੇ ਭੱਜ ਗਏ, ਬਸ ਮੈਨੂੰ ਆਪ ਹੀ ਕਰਨਾ ਪੈਣਾ। ਕਿਉਂ ਵੀ
ਹੋ।
ਲੈ ਵੀ ਕਾਕਾ ਤੇ ਜਾ ਰਿਹਾ।
ਤੇ ਮੈਨੂੰ ਸਮਝ ਨਹੀਂ ਲੱਗੀ ਸਿਸਟਮ ਕੀ ਬਣਾ ਲਿਆ ਵਾ।
ਹੈਂ,
ਆਹ ਵਧਾਇਆ ਕਿਉਂ ਆ ਹੁਣ?
ਇਹ ਝੰਬ ਨਾ ਪਵੇ ਬੰਦੇ ਨੂੰ। ਇੱਥੇ ਇਹ ਇਹ ਤੇ ਫਾਈਬਰ ਲੱਗ ਜਾਣੀ ਸਾਰੀ ਅਸਲ। ਥੱਲੇ ਸ਼ੀਸ਼ਾ ਲਾ ਦਾਂਗੇ ਤੇ ਫਾਈਬਰ ਲਾ ਦਾਂਗੇ, ਕੋਈ ਨਾ ਕੋਈ ਚੀਜ਼ ਲਾ ਦਾਂਗੇ।
ਤੇ ਫਿੱਟ ਬਾਅਦ ਚ ਕਰਿਓ ਫਿਰ ਫੈਵਰ ਫੂਵਰ ਲੱਗ ਜੂਗੀ ਤੇ।
ਫਾਈਬਰ ਉੱਤੋਂ ਲੱਗਣੀ ਹੈ ਕਿ ਫਾਈਬਰ ਉੱਤੋਂ ਦੀ ਲੱਗਣੀ ਹੈ
ਤੇ ਹੇਠਾਂ ਫਿਰ ਕਿੱਦਾਂ ਕੱਲ ਨੂੰ ਲਾਓਗੇ?
ਤੇ ਆ ਬੰਨ ਲੱਗ ਜਾਣੀ ਫਾਈਬਰ।
ਨਹੀਂ, ਹੇਠਾਂ।
ਹੇਠਾਂ ਥੋੜਾ ਫਾਈਬਰ ਲਾਉਣੀ ਹੈ, ਹੇਠਾਂ ਇੱਦਾਂ ਲਾਉਣੀ। ਲਓ ਜੀ, ਇੱਥੇ ਖਲੋਤੇ ਸੀ ਕੁਲਫੀ ਵਾਲੇ ਵੀਰ ਕੋ ਤੇ ਕੁਲਫੀਆਂ ਲੈ ਲਈਆਂ। ਮੇਰੀ ਕੁਲਫੀ ਕਰਤੀ ਪੈਕ, ਮੈਨੂੰ ਤੇ ਦੇ ਦੇਣੀ। ਅਸੀਂ ਬੈਠੇ ਜਾ ਰਹੇ ਜਲੰਧਰ ਰੋਡ ਨੂੰ। ਲਓ ਜੀ, ਅਸੀਂ ਜਾ ਰਹੇ ਹਾਂ ਘਰ ਵਾਪਸ। ਟਾਈਮ ਹੋ ਗਿਆ ਫਿਰ ਨੌ ਵੀਹ ਦਾ। ਮਿਲਦੇ ਹਾਂ ਫਿਰ ਘਰ ਜਾ ਕੇ ਤੁਹਾਨੂੰ। ਹਾਂਜੀ, ਪਹੁੰਚ ਚੁੱਕੇ ਅਸੀਂ ਘਰ। ਹਾਂਜੀ,
ਚਾਬੀ।
ਚਾਬੀ ਕਿਹੜੀ ਚਾਬੀ? ਸਾਢੇ ਨੌ ਵਜੇ ਪਹੁੰਚੇ ਪੂਰੇ, ਵੇਖ ਲਓ। ਲੈ ਮੰਮੀ ਇਹਨਾਂ ਦੇ ਡਰਾਮੇ ਬੜੇ ਵਹਿੰਦੀ ਹੈ, ਪੇਂਡੂ ਵਿਰਸਾ। ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਬਾ ਜੀ ਤਰੱਕੀਆਂ ਬਖਸ਼ਣ। ਸਾਡਾ ਫੇਸਬੁੱਕ ਤੇ ਪੇਜ ਵੀ ਉਹਨੂੰ ਜ਼ਰੂਰ ਫੋਲੋ ਕਰੋ ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਕੱਟਿਆ ਜਾ ਰਿਹਾ ਸੀ, ਕੀ ਇਹਨੂੰ ਕਹਿੰਦੇ, ਅਨਾਰ।
ਹਾਂ।
ਹੂੰ
ਲੜਨਾ ਕਿੱਥੇ, ਲੜਦੇ ਤੇ ਤੁਸੀਂ।
ਬੜੇ ਬੜੀ ਲੜਾਈ ਹੁੰਦੀ ਸਾਡੀ ਦੋਵਾਂ ਦੀ।
ਦੋਵਾਂ ਦੀ ਹੋ ਜਾਂਦੀ ਲੜਾਈ, ਚਲੋ ਕੀ ਕਰਨਾ।
ਚਲੋ ਕੱਟ ਦੋ ਫਿਰ, ਆ ਜਾਓ ਖਾ ਲਓ ਅਨਾਰ। ਮਿਲਦੇ morning time, bye bye, good night.